ਰੋਲ ਆਪਣੇ ਡਾਕਟਰ ਸਾਥੀਆਂ ਦਾ ਹੁੰਦਾ ਹੈ, ਕਿਉਂਕਿ ਆਪਾਂ ਇਹਨਾਂ ਬਿਮਾਰੀਆਂ ਬਾਰੇ ਜਾਗਰੂਕ ਹੁੰਦੇ ਆ, ਜਾਣਦੇ ਹੁੰਦੇ ਆ ਇਹ ਕਿਵੇਂ ਫੈਲਦੀ ਹੈ। ਉਹ ਇੱਕ ਬਿਮਾਰੀ ਸੀ, ਇੱਕ ਵਾਇਰਸ ਸੀਗਾ ਜਿਹੜਾ ਕਿ ਇੱਕ ਦੂਜੇ ਟੱਚ ਨਾਲ ਗਾਂਹ ਦੀ ਗਾਂਹ ਵੱਧਦਾ ਸੀਗਾ। ਤੁਸੀਂ ਸਾਰਿਆਂ ਨੇ ਸਾਥ ਦਿੱਤਾ ਉਦੋਂ ਵੀ, ਸਰਕਾਰ ਨੇ ਵੀ ਬੜਾ ਆਪਦਾ ਜ਼ੋਰ।
ਮੈਂ ਬੇਨਤੀ ਕਰਦਾ ਸਾਡੇ ਮੋਗਾ ਵੱਲ ਬਲਾਕ ਦੇ ਪ੍ਰਧਾਨ ਅਵਤਾਰ ਸਿੰਘ ਜੀ ਕੋਕਰੀ, ਉਹ 2-3 ਮਿੰਟ ਵਾਸਤੇ ਆਪ ਜੀ ਨੂੰ ਮੁਖਾਤਬ ਹੋਣਗੇ, ਕਿਉਂਕਿ ਅਸੀਂ ਅੱਜ ਆਪਣਾ ਸੱਚੀ ਮੁੱਚੀ ਦੁੱਖ ਰੋਣਾ ਔਰ ਇਹ ਨਾ ਲੱਗੇ ਕਿ ਅਸੀਂ ਪੁਤਲੇ ਬਣਾਉਣ ਆਏ ਹਾਂ ਜਾਂ ਮਤਲਬ ਹੁੱਲੜਬਾਜ਼ੀ ਜਾਂ ਹਫੜਾ ਦਫੜੀ, ਇਹ ਵਿਖਾਵੇ ਦਾ ਮਸਲਾ ਨਹੀਂ ਗਾ। ਅਸੀਂ ਅੰਦਰੋਂ ਦੁਖੀ ਹਾਂ ਔਰ ਅਸੀਂ ਸਾਡਾ ਸਾਰਾ ਪੰਜਾਬ ਦੁਖੀ ਹੈ ਇਸ ਵਕਤ।
ਅੱਜ ਇੱਕ ਬਹੁਤ ਵੱਡੀ ਭਿਆਨਕ ਬਿਮਾਰੀ ਹੈ ਵੀ ਇਕੱਲੇ ਆਪਣੇ ਘਰਾਂ 'ਚ ਹੀ ਹੈ, ਪ੍ਰਸ਼ਾਸਨ ਵੀ ਇਸ ਗੱਲੋਂ ਦੁਖੀ ਹੈ, ਸਰਕਾਰਾਂ ਵੀ ਦੁਖੀ ਹੈ, ਕਿਉਂਕਿ ਉਹ ਵੀ ਬਾਲ ਬੱਚੇਦਾਰ ਹੈ, ਉਹਨਾਂ ਦੇ ਬੱਚੇ ਵੀ ਇਸ ਭਿਆਨਕ ਬਿਮਾਰੀ ਲਪੇਟ ਵਿੱਚ ਆ ਚੁੱਕੇ ਆ। ਸੋ ਸਾਰਿਆਂ ਨੂੰ ਉਪਰਾਲਾ ਕਰਨਾ ਪੈਣਾ ਹੈ। ਆਪਾਂ ਇੱਕ ਮੁਹੱਈਆ ਕੀਤਾ ਹੈ। ਸਾਡੀ ਜਥੇਬੰਦੀ ਜਿਹੜੀ ਆਰਐਮਪੀ ਡਾਕਟਰਾਂ ਦੀ ਜਥੇਬੰਦੀ ਹੈ, ਸੰਨ 95 ਤੋਂ ਬਣੀ ਹੋਈ ਹੈ। ਵੱਖ-ਵੱਖ ਪੀੜ੍ਹੀਆਂ ਵਿੱਚ ਹੀ ਲੰਘਦੀ ਹੋਈ, ਭਾਵੇਂ ਸਾਡਾ ਕਿੱਤਾ, ਅਸੀਂ ਆਪਦੀ ਜਿੱਥੇ ਕਿੱਤੇ ਦੀ ਲੜਾਈ ਲੜਦੇ ਹਾਂ, ਉੱਥੇ ਜਿਹੜੀਆਂ ਸਮਾਜਿਕ ਬੁਰਾਈਆਂ ਹੈ, ਉਹਨਾਂ ਖਿਲਾਫ ਵੀ ਅਸੀਂ ਲੜਾਈ ਲੜਦੇ ਹਾਂ।
ਦਵਾਈ ਮਿਲ ਜਾਣੀ ਜਾਂ ਉਹਨੂੰ ਤੁਸੀਂ ਇੰਨਾ ਅਕੋਮੋਡੇਟ ਕਰ ਲੈਣਾ, ਬੜੀ ਵੱਡੀ ਗੱਲ ਆ। ਬਾਕੀ ਰਹੀ ਸਾਡੇ ਸਾਥ ਦੀ ਗੱਲ, ਜਦੋਂ ਵੀ ਚਾਹੇ ਤੁਸੀਂ ਸਾਨੂੰ ਅੱਧੀ ਰਾਤ ਯਾਦ ਕਰੋਗੇ, ਅਸੀਂ ਤੁਹਾਡੇ ਨਾਲ ਆ। ਕੋਈ ਐਦਾਂ ਦੀ ਗੱਲ ਨਹੀਂ ਹੋਊਗੀ ਵੀ ਜੇ ਕਿਸੇ ਨੂੰ ਅੱਖੋਂ ਪਰੋਇਆ ਕੀਤਾ ਜਾਊਗਾ। ਅਸੀਂ ਤੁਹਾਡਾ ਬੜੇ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨਾ ਇਕੱਠ ਕੀਤਾ ਤੇ ਇੰਨੀ ਗਰਮੀ ਦੇ ਵਿੱਚ ਜਿਹੜੇ ਕਰ ਰਹੇ ਹੋ ਇਹ ਨਸ਼ਿਆਂ ਦੇ ਖਿਲਾਫ ਪ੍ਰੋਗਰਾਮ, ਅਸੀਂ ਧੰਨਵਾਦ ਤੁਹਾਡਾ।
ਮੈਡੀਕਲ ਪ੍ਰੈਕਟਿਸ ਦੇ ਲੋਕਾਂ ਦਾ ਏਕਾ ਜਿੰਦਾਬਾਦ!
ਹੌਲੀ ਹੌਲੀ।
ਨਸ਼ੇ ਦੇ ਸੌਦਾਗਰਾਂ ਨੂੰ ਸਖਤ ਸਜ਼ਾਵਾਂ ਦਿਓ। ਜਾਗੋ, ਨਸ਼ੇ ਤਿਆਗੋ, ਨਸ਼ੇ ਤਿਆਗੋ, ਨਸ਼ੇ ਤਿਆਗੋ। ਨਸ਼ਿਆਂ ਦਾ ਜੋ ਕਰਨ ਵਪਾਰ।
ਯਾਰ ਤੁਸੀਂ ਉਹਨਾਂ ਨਾਲ ਛੱਡੋ, ਦਵਾਈ ਕਿੰਨਾ ਕਿੰਨਾ ਦੀ ਲੈ ਲਓ ਆਪਣੀ ਕ੍ਰਿਸ਼ਨ।
ਐਮਪੀਏਪੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਡੀਕਲ ਪ੍ਰੈਕਟਿਸ ਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਹ ਵੱਡਾ ਬੈਨਰ ਭਰਾਵਾ।
ਨਹੀਂ, ਧਰਮਕੋਟ ਵਾਲੇ ਗਾਂਹ ਗਏ, ਲੰਘ ਗਏ। ਆਪਾਂ ਪਿੱਛੇ ਖੜੇ ਆ, ਉਹ ਲੰਘ ਗਏ।
ਜਿੰਦਾਬਾਦ। ਨਸ਼ਿਆਂ ਦਾ ਜੋ ਕਰਨ ਪਾਰ, ਗੁੱਟ ਬੋਲਣੇ ਜਿਉਂਦਾਬਾਦ। ਨਸ਼ਿਆਂ ਦਾ ਜੋ ਕਰਨ ਪਾਰ, ਗੁੱਟ ਬੋਲਣੇ ਜਿਉਂਦਾਬਾਦ। ਨਸ਼ਿਆਂ ਦਾ ਜੋ ਕਰਨ ਪਾਰ, ਗੁੱਟ ਬੋਲਣੇ ਜਿਉਂਦਾਬਾਦ।
ਅਹੁਦੇਦਾਰ ਅਤੇ ਮੈਂਬਰ ਸਾਹਿਬਾਨ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਅੱਜ ਕੱਲ੍ਹ ਆਪਣੇ ਸਮਾਜ ਦੇ ਵਿੱਚ ਨਸ਼ਿਆਂ ਦਾ ਰੁਝਾਨ ਚੱਲਿਆ ਹੈ, ਉਹਦੇ ਪ੍ਰਤੀ ਆਪਣੇ ਮੈਡੀਕਲ ਪ੍ਰੈਕਟੀਸ਼ਨਰ ਵੱਲੋਂ ਜਿਹੜਾ ਅੱਜ ਹਿੱਸਾ ਪਾਇਆ ਗਿਆ ਹੈ ਸਰਕਾਰ ਵੱਲੋਂ ਚਲਾਈ ਮੁਹਿੰਮ 'ਚ, ਸੋ ਉਹਨਾਂ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਇੰਨੀ ਗਰਮੀ ਦੇ ਵਿੱਚ ਹਾਜ਼ਰੀ ਲਵਾਈ ਹੈ। ਸੋ ਰੋਜ਼ ਦਿਨ ਆਏ ਦਿਨ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹਾਂ ਕਿ ਜਦੋਂ ਇੱਕ ਪੁੱਤ ਦੀ ਲਾਸ਼ ਪਈ ਹੁੰਦੀ ਹੈ ਤੇ ਮਾਂ ਕੋਲੇ ਰੋਣ ਵਿਲਾਪ ਕਰੀ ਜਾਂਦੀ ਹੈ ਤੇ ਉਹ ਦੇਖੇ ਨਹੀਂ ਜਾਂਦੇ। ਸੋ ਦੋਸਤੋ, ਇਹਨਾਂ ਨਸ਼ਿਆਂ ਤੋਂ ਨਿਜਾਤ ਪਾਉਣ ਲਈ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਬੈਠੇ ਹਾਂ। ਆਪਾਂ ਅਵੇਅਰਨੈਸ ਕਰਨਾ ਹੈ ਨੌਜਵਾਨ ਪੀੜ੍ਹੀ ਨੂੰ ਕਿ ਇਹਨਾਂ ਨਸ਼ਿਆਂ ਦੇ ਘਾਤਕ ਜਿਹੜੇ ਨਤੀਜੇ ਨਿਕਲਦੇ ਆ, ਉਹਨਾਂ ਬਾਰੇ ਉਹਨਾਂ ਨੂੰ ਦੱਸਿਆ ਜਾਵੇ। ਸੋ ਅੱਜ ਦੇ ਜਿਹੜੇ ਆਪਣੇ ਉਪਰਾਲੇ ਕੀਤੇ ਗਏ।
ਕੋਈ 22 ਸਾਲ ਦਾ ਨੌਜਵਾਨ, ਕੋਈ 25 ਸਾਲ ਦਾ ਨੌਜਵਾਨ, ਜਦੋਂ ਉਹਨਾਂ ਦੀ ਉਮਰ ਨੂੰ ਅਸੀਂ ਇੱਥੇ ਸਟੇਜ ਦੇ ਉੱਤੇ ਅਨਾਉਂਸ ਕਰਦੇ ਹਾਂ, ਇਨਸਾਨੀਅਤ ਦਾ ਵੀ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ ਹੈ। ਅੱਜ ਕੱਲ੍ਹ ਪਿੰਡਾਂ ਦੇ ਵਿੱਚ ਹੁੰਦਾ ਕੀ ਹੈ? ਕੋਈ 20 ਸਾਲ ਦਾ ਬੱਚਾ ਹੈ, ਕੋਈ 22 ਸਾਲ ਦਾ ਬੱਚਾ ਹੈ, ਕੋਈ 25 ਸਾਲ ਦਾ ਬੱਚਾ ਹੈ, ਉਹ ਡਰੱਗ ਦੇ ਟੀਕੇ ਲਾ ਕੇ ਮਰ ਜਾਂਦਾ ਹੈ, ਪਰ ਮਾਪਿਆਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਲੋਕਾਂ ਨੂੰ ਇਹ ਕੀ ਕਿ ਜਿਹੜੇ ਅੱਜ ਕੱਲ੍ਹ ਸਾਡੇ ਨੌਜਵਾਨ ਮਰ ਰਹੇ ਆ, ਨਸ਼ਾ ਸਮਾਜ ਦਾ ਇੱਕ ਬਹੁਤ ਹੀ ਮਾਰੂ ਮਾਰੂ ਚੀਜ਼ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਪੰਜਾਬ ਨੇ ਇੱਕ ਫੈਸਲਾ ਕੀਤਾ ਹੈ ਪੰਜਾਬ ਲੈਵਲ ਦੇ ਉੱਤੇ ਕਿ ਇੱਕ ਚੇਤਨਾ ਮਾਰਚ ਪੰਜਾਬ ਪੱਧਰ ਦੇ ਉੱਤੇ ਕੱਢੇ ਜਾਣ, ਲੋਕਾਂ ਨੂੰ ਅਵੇਅਰਨੈਸ ਕੀਤਾ ਜਾਵੇ, ਲੋਕਾਂ ਨੂੰ ਜਾਗਰਤ ਕੀਤਾ ਜਾਵੇ ਕਿ ਇਹਨਾਂ ਨਸ਼ਿਆਂ ਤੋਂ ਆਪਾਂ ਇਹਨਾਂ ਬੱਚਿਆਂ ਨੂੰ ਬਚਾਉਣਾ ਕਿਵੇਂ ਆ। ਜਿੰਨੀ ਦੇਰ ਉਹ
ਨਸ਼ੇ ਦੇ ਸੌਦਾਗਰ ਅੱਜ ਜਿਹੜੀ ਹੈ ਨਸ਼ੇ ਦੀ ਹੈ ਹੋਮ ਡਿਲੀਵਰੀ ਹੋ ਚੁੱਕੀ ਹੈ। ਮੈਨੂੰ ਸਮਝ ਨਹੀਂ ਲੱਗਦੀ ਕਿ ਕਈ ਝੋਲੀ ਚੱਕ ਕੇ ਵੋਟਾਂ ਮੰਗਣ ਵਾਲੇ ਜਿਹੜੇ ਲੋਕ ਸੀ, ਅੱਜ ਉਹ ਕਿੱਥੇ ਗਏ ਨੇ? ਅੱਜ ਉਹ ਮੰਤਰੀ ਬਣ ਕੇ ਬੈਠੇ ਨੇ, ਕੋਈ ਸੰਤਰੀ ਬਣ ਕੇ ਬੈਠੇ ਨੇ। ਪਿੰਡਾਂ ਦੇ ਵਿੱਚ ਲੋਕਾਂ ਦੇ ਵੱਲ ਜਾਂ ਨੌਜਵਾਨੀ ਦੇ ਵੱਲ ਉਹਨਾਂ ਦਾ ਕੋਈ ਫੋਕਸ ਦਾ ਕੋਈ ਨਜ਼ਰੀਆ ਨਹੀਂ ਹੈ। ਸੋ ਅੱਜ ਸਾਡੀਆਂ ਮਾਵਾਂ ਨੂੰ ਪੁੱਛ ਕੇ ਵੇਖੋ, ਜਿਹੜੇ ਬੱਚੇ ਨਸ਼ਾ ਕਰਦੇ ਆ, ਪਹਿਲਾਂ ਨਸ਼ਾ ਕਰਦੇ ਆ, ਮੁੜ ਕੇ ਆ ਕੇ ਉਹ ਮਾਵਾਂ ਦੇ ਜੁੰਡੇ ਪੱਟਦੇ ਆ, ਉਹ ਭੈਣਾਂ ਦੀਆਂ ਦਾੜ੍ਹੀਆਂ ਪੱਟਦੇ ਆ, ਸਾਨੂੰ ਇੱਥੋਂ ਪੈਸੇ ਦਿੱਤੇ ਜਾਣ। ਇਸ ਤੋਂ ਵੱਡੀ ਬੜੀ ਲਾਹਨਤ, ਬਹੁਤ ਵੱਡੀ ਲਾਹਨਤ ਕੀ ਹੋ ਸਕਦੀ ਹੈ ਕਿ ਜਿਹੜੇ ਸਾਡੇ ਬੜੇ ਲਾਡਾਂ ਦੇ ਨਾਲ, ਬੜੇ ਚਾਵਾਂ ਦੇ ਨਾਲ ਪਾਲੇ ਪੋਸੇ ਧੀਆਂ ਪੁੱਤ ਸੀ, ਅੱਜ ਇਸ ਸਮਾਜ ਦੇ ਵਿੱਚੋਂ ਤੁਰੇ ਜਾਂਦੇ ਆ, ਸਾਡੀਆਂ ਅੱਖਾਂ ਦੇ ਸਾਹਮਣੇ ਮਰੀ ਜਾਂਦੇ ਆ। ਪਰ ਮਾਂ ਪਿਓ ਜਿਹੜਾ ਨਮੋਸ਼ੀ ਦਾ ਮਾਰਿਆ ਕਹਿੰਦਾ ਸੀ ਸਾਡਾ ਮੁੰਡਾ ਬਿਮਾਰ ਸੀ, ਸਾਡਾ ਮੁੰਡਾ ਮਰ ਗਿਆ ਸੀ। ਸੋ ਸਾਥੀਓ, ਅਖੀਰ ਦੇ ਵਿੱਚ ਮੈਂ ਅਪੀਲ ਕਰਾਂ ਕਿ ਜਿੰਨੇ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਹੋਮ ਡਿਲੀਵਰੀ ਕਰਦੇ ਆ, ਨਸ਼ਾ ਤਸਕਰ ਵੇਚਦੇ ਆ, ਉਹਨਾਂ ਦੀਆਂ ਗੁੰਮ ਸੂਚਨਾਵਾਂ ਜਿਹੜੀਆਂ ਪੁਲਿਸ ਡਿਪਾਰਟਮੈਂਟ ਦੇ ਹੈੱਡਕੁਆਟਰਾਂ ਦੇ ਵਿੱਚ ਸੰਬੰਧਿਤ ਥਾਣਿਆਂ ਦੇ ਵਿੱਚ ਦਿੱਤੀਆਂ ਜਾਣ ਔਰ ਉਸ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ। ਉਹ ਦੱਸਣ ਦੇ ਬਾਵਜੂਦ ਜੇ ਕਾਰਵਾਈਆਂ ਦੇ ਅਮਲ ਦੇ ਵਿੱਚ ਨਹੀਂ ਲਿਆਂਦੀਆਂ ਜਾਂਦੀਆਂ ਤਾਂ ਇਸ ਸਾਡੀ ਡਿਸਟ੍ਰਿਕਟ ਕਮੇਟੀ ਨੂੰ ਸੂਚਨਾ ਦਿੱਤੀ ਜਾਵੇ। ਸੋ ਸਾਥੀਓ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵਾਹਿਗੁਰੂ ਅੱਗੇ ਗੁਜ਼ਾਰਿਸ਼ ਕਰਾਂ ਕਿ ਕੋਈ ਬੱਚਾ ਇਸ ਨਸ਼ੇ ਦਾ ਸ਼ਿਕਾਰ ਨਾ ਹੋਵੇ। ਬਹੁਤ ਬਹੁਤ ਧੰਨਵਾਦ ਸਾਥੀਓ, ਇੰਨੀ ਗਰਮੀ ਦੇ ਵਿੱਚ ਤੁਸੀਂ ਸਮਾਂ ਕੱਢ ਕੇ ਆਏ ਹੋ, ਸਾਰਿਆਂ ਦਾ ਲੱਖ ਲੱਖ ਸ਼ੁਕਰੀਆ, ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡੀਕਲ ਪ੍ਰੈਕਟੀਸ਼ਨਰ ਨੇ ਜਿਹੜਾ ਚੇਤਨਾ ਮਾਰਚ ਕੱਢਿਆ, ਇਹ ਨਸ਼ਿਆਂ ਦੇ ਖਿਲਾਫ ਕੱਢਿਆ ਕਿ ਲੋਕ ਜਿਹੜੇ ਬੱਚੇ ਆ ਨਸ਼ਿਆਂ ਤੋਂ ਦੂਰ ਰਹਿਣ, ਕਿਉਂਕਿ ਇਹ ਹਰ ਇੱਕ ਪਿੰਡਾਂ ਦੇ ਵਿੱਚ ਇਹਨਾਂ ਦੇ ਜਿਹੜੀਆਂ ਜਿਵੇਂ ਕਲੀਨਿਕ ਹੈਗੇ ਆ ਤਾਂ ਇਹ ਬੱਚਿਆਂ ਨੂੰ ਅਵੇਅਰ ਵੀ ਕਰਦੇ ਆ, ਉਹਨਾਂ ਦੀ ਮਦਦ ਵੀ ਕਰਦੇ ਆ। ਇਹਨਾਂ ਨੇ ਅੱਜ ਪ੍ਰਣ ਵੀ ਕੀਤਾ ਵੀ ਅਸੀਂ ਜਿਹੜੇ ਆਉਣ ਵਾਲੇ ਜੇ ਕੋਈ ਬੱਚੇ ਨੂੰ ਕੋਈ ਦਵਾਈ ਦੀ ਲੋੜ ਆ, ਹੋਰ ਆ, ਉਹਦੇ ਵੀ ਅਸੀਂ ਉਹਦਾ ਇੰਤਜ਼ਾਮ ਕਰਾਵਾਂਗੇ ਤਾਂ ਜੋ ਬੱਚੇ ਨਸ਼ਿਆਂ ਦੀ ਦਲਦਲ ਚੋਂ ਨਿਕਲ ਸਕਣ। ਅਤੇ ਸਾਡਾ ਪੁਲਿਸ ਦਾ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੀ 24 ਘੰਟੇ ਇਹਨਾਂ ਦੇ ਨਾਲ ਆ, ਜੇ ਸਾਨੂੰ ਕਿਤੇ ਵੀ ਯਾਦ ਕਰਨਗੇ ਅਸੀਂ ਨਾਲ ਇਹਨਾਂ ਦੇ ਆਵਾਂਗੇ। ਅਤੇ ਬਾਕੀ ਅਸੀਂ ਵੀ ਜਿਹੜੇ ਸਾਡੇ ਹੋਟਸਪੋਟ ਹੈਗੇ ਆ ਨਸ਼ੇ ਵਾਲੇ, ਅਸੀਂ ਉੱਥੇ ਰੋਜ਼ ਹੀ ਰੇਡ ਹੋ ਰਹੇ ਆ ਅਤੇ ਜਿਹੜੇ ਮਾੜੇ ਬੰਦੇ ਆ, ਜਿਨ੍ਹਾਂ ਤੋਂ ਕੋਈ ਨਸ਼ਾ ਬਰਾਮਦ ਹੋ ਰਿਹਾ, ਉਹਨਾਂ ਦੇ ਖਿਲਾਫ ਕਾਰਵਾਈ ਵੀ ਸਖਤ ਤੋਂ ਸਖਤ ਹੋ।
ਮੈਂ ਡਾਕਟਰ ਜਸਬੀਰ ਸਿੰਘ ਸਹਿਗਲ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਜ਼ਿਲ੍ਹਾ ਮੋਗਾ। ਸਾਡੀ ਜਥੇਬੰਦੀ ਸ਼ੁਰੂ ਤੋਂ ਹੀ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ ਉਹ ਅਵੇਅਰਨੈਸ ਕੈਂਪ ਲਗਾਉਂਦੀ ਰਹੀ ਹੈ ਔਰ ਸਮੇਂ-ਸਮੇਂ ਤੇ ਜਿਹੜੇ ਹੈ ਨਸ਼ਾ ਵਿਰੋਧੀ ਚੇਤਨਾ ਮਾਰਚ ਵੀ ਕੱਢਦੀ ਰਹੀ ਹੈ। ਉਸੇ ਤਹਿਤ ਹੀ ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਚਲਾਈ ਹੈ, ਉਹਦੇ ਹੱਕ ਦੇ ਵਿੱਚ ਅਸੀਂ ਇੱਕ ਜਿਹੜਾ ਹੈ ਚੇਤਨਾ ਮਾਰਚ ਕੱਢ ਰਹੇ ਹਾਂ ਨਸ਼ਾ ਵਿਰੋਧੀ ਲਹਿਰ ਦੇ ਤਹਿਤ। ਇਹ ਸਾਡੀ ਜ਼ਿਲ੍ਹਾ ਪੱਧਰੀ ਜਿਹੜੀ ਹੈ ਇਹ ਚੇਤਨਾ ਮਾਰਚ ਕੱਢ ਰਹੇ ਹਾਂ ਅੱਜ। ਸਾਡਾ ਉਦੇਸ਼ ਹੈ ਨਸ਼ਾ ਰਹਿਤ ਸਮਾਜ ਦੀ ਸਿਰਜਣਾ ਕਰਨਾ।
ਔਰ ਅਸੀਂ ਚਾਹੁੰਦੇ ਹਾਂ ਵੀ ਕਿਸੇ ਵੀ ਘਰ ਦਾ ਬੱਚਾ ਜਿਹੜਾ ਉਹ ਨਸ਼ਾ ਨਾ ਕਰੇ, ਭਰੂਣ ਹੱਤਿਆ ਰੋਕੀ ਜਾਵੇ, ਨਸ਼ੇ ਦੀ ਜਿਹੜੀ ਆ ਉਹ ਮੁਕੰਮਲ ਤੌਰ ਤੇ ਜਿਹੜੀ ਆ ਉਹ ਰੋਕ ਲੱਗੇ, ਸਮਾਜ ਦੇ ਵਿੱਚ ਬਿਲਕੁਲ ਨਸ਼ਾ ਨਾ ਹੋਵੇ, ਸਾਰੇ ਜਿਹੜੇ ਪਰਿਵਾਰ ਹੱਸਦੇ ਵਸਦੇ ਰਹਿਣ, ਸੁਖੀ ਵਸਣ, ਬਿਲਕੁਲ ਕਿਸੇ ਦਾ ਪੁੱਤ ਜਿਹੜਾ ਉਹ ਨਸ਼ਿਆਂ ਦੇ ਨਾਲ ਨਾ ਮਰੇ। ਘਰ ਘਰ ਵੈਣ ਪੈਂਦੇ ਆ ਨਸ਼ਿਆਂ ਦੇ ਨਾਲ, ਇੱਕ ਇੱਕ ਪਿੰਡ ਦੇ ਵਿੱਚ ਹਫ਼ਤੇ ਹਫ਼ਤੇ ਦੇ ਵਿੱਚ 10-10 15-15 ਜਿਹੜੀਆਂ ਮੌਤਾਂ ਹੁੰਦੀਆਂ ਨਸ਼ੇ ਦੇ ਨਾਲ, ਇਹ ਨਾ ਹੋਣ, ਸਾਰੇ ਮਾਪੇ ਜਿਹੜੇ ਆ ਉਹ ਸੁਖੀ ਰਹਿਣ ਤੇ ਨਸ਼ਾ ਬੰਦ ਹੋਣਾ।
ਨਾਂ ਤੁਹਾਡਾ, ਕਿਹੜੀ ਤੁਹਾਡੀ ਯੂਨੀਅਨ ਹੈ ਜੀ?
ਮੈਂ ਡਾਕਟਰ ਬਲਵਿੰਦਰ ਕੌਰ ਸੰਧੂ ਔਰ ਸਿਟੀ 1 ਮੋਗਾ ਔਰ ਪਿੰਡ ਰੋਡਾ ਵਿੱਚ ਮੈਂ RMP practice ਕਰ ਰਹੀ ਹਾਂ। ਔਰ ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਇੱਕ ਜੋ ਨਸ਼ਿਆਂ ਦੀ ਮੁਹਿੰਮ ਚੱਲ ਰਹੀ ਆ, ਨੌਜਵਾਨ ਪੀੜ੍ਹੀਆਂ ਨਸ਼ਾ ਖਾ ਖਾ ਕੇ ਨੌਜਵਾਨ ਵੀਰ ਮਰ ਰਹੇ ਆ, ਬੱਚੇ ਮਰ ਰਹੇ ਆ, ਸਾਡੇ ਹੀ ਬੱਚੇ ਆ ਉਹ, ਸਾਡੇ ਉਹ ਭੈਣ ਭਰਾ ਹੈ। ਔਰ ਅਸੀਂ ਉਹਦਾ ਕਰਕੇ ਇੱਕ ਅੱਜ ਰੈਲੀ ਰੱਖੀ ਹੋਈ ਆ, ਚੇਤਨਾ ਮਾਰਚ ਰੱਖਿਆ ਹੋਇਆ, ਜਿਹਦੇ ਕਿ ਨਸ਼ਿਆਂ ਦੇ ਖਿਲਾਫ, ਇਹ ਨਸ਼ੇ ਨੂੰ ਜੜ੍ਹ ਤੋਂ ਵੱਢਿਆ ਜਾਵੇ, ਜੜ੍ਹ ਤੋਂ ਕੱਢਿਆ ਜਾਵੇ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸਾਡੀਆਂ ਸੁਖੀ ਵਸਣ। ਔਰ ਇਹ ਜਿਹੜੇ ਨਸ਼ੇ ਆ, ਨਸ਼ਿਆਂ ਨੇ ਤਾਂ ਘਰ ਬਰਬਾਦ ਕਰਤੇ ਆ। ਇਸ ਕਰਕੇ ਇਹਨਾਂ ਨਸ਼ਿਆਂ ਨੂੰ ਅਸੀਂ ਜੜ੍ਹੋਂ ਕੱਢਣ ਵਾਸਤੇ ਇੱਕ ਚੇਤਨਾ ਰੈਲੀ ਰੱਖੀ ਹੋਈ ਆ, ਜਿਹੜੀ ਕਿ ਸਾਰੇ ਸਾਡੇ ਬਲਾਕਾਂ ਦੇ ਡਾਕਟਰ ਇੱਥੇ ਇਕੱਠੇ ਹੋਏ ਆ। ਮੈਂ ਨੌਜਵਾਨ ਬੱਚਿਆਂ ਅੱਗੇ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਵੀ ਤੁਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੂਰ ਰਹੋ ਔਰ ਕੁੜੀਆਂ ਦਾ ਖਾਸ ਕਰਕੇ ਹੀ ਬਹੁਤ ਜ਼ਿਆਦਾ ਦੂਰ ਰਹਿਣ, ਕਿਉਂਕਿ ਕੁੜੀਆਂ ਦੀ ਜੋ ਜ਼ਿੰਦਗੀ ਇੱਕ ਵਾਰੀ ਗਲ ਗਈ, ਮੁੜ ਕੇ ਇਹ ਜ਼ਿੰਦਗੀ ਆਉਣੀ ਨਹੀਂ। ਇਹ ਜੋ ਆਪਾਂ ਨੂੰ ਇੱਕ ਮਿਲਿਆ ਹੋਇਆ ਹੈ, ਇੱਕ ਆਪਾਂ ਨੂੰ ਜਾਮਾ ਮਿਲਿਆ ਹੋਇਆ ਹੈ, ਬੰਦੇ ਦਾ ਜਾਮਾ ਮਿਲਿਆ ਹੋਇਆ, ਜੇ ਆਪਾਂ ਇਹ ਨਸ਼ੇ ਵਿੱਚ ਹੀ ਖਤਮ ਕਰ ਲਿਆ ਤੇ ਆਪਣੇ ਪੱਲੇ ਕੁਛ ਨਹੀਂ ਰਹਿ ਗਿਆ। ਮੈਂ ਆਉਣ ਵਾਲੀ ਪੀੜ੍ਹੀ ਅੱਗੇ ਇਹੀ ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਵੀ ਤੁਸੀਂ ਅੱਗੇ ਤੋਂ ਕੋਈ ਨਸ਼ੇ ਨੂੰ ਟੱਚ ਨਾ ਕਰੋ। ਬਹੁਤ ਚੀਜ਼ਾਂ ਹੋਰ ਖਾਣ ਵਾਲੀਆਂ, ਚੰਗੀਆਂ ਤੋਂ ਚੰਗੀਆਂ ਚੀਜ਼ਾਂ ਖਾਓ, ਚੰਗੇ ਕੰਮ ਕਰੋ। ਮੈਂ ਤਾਂ ਇੱਥੋਂ ਤੱਕ ਵੀ ਰੋਕ ਲਾਉਂਗੀ ਕਿ ਫੋਰਨ ਕੰਟਰੀਆਂ ਨੂੰ ਨਾ ਭੱਜੋ, ਇੰਡੀਆ ਵਿੱਚ ਬਹੁਤ ਕੁਛ ਆ, ਇੰਡੀਆ ਵਿੱਚ ਕੰਮ ਕਰੋ।
ਮੈਂ ਗੁਰਮੇਲ ਸਿੰਘ ਮਾਛੀਕੇ, ਸੂਬਾ ਜਨਰਲ ਸਕੱਤਰ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ। ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਮੋਗਾ ਵੱਲੋਂ ਹਰ ਸਾਲ 26 ਜੂਨ ਨੂੰ ਜਿਹੜਾ ਨਸ਼ਾ ਮੁਕਤੀ ਦਿਵਸ ਆ, ਉਹਦੇ ਸੰਬੰਧ 'ਚ ਪ੍ਰੋਗਰਾਮ ਕਰਦੇ ਹਾਂ, ਪਿੰਡਾਂ 'ਚ ਚੇਤਨਾ ਮਾਰਚ ਕਰਦੇ ਹਾਂ, ਲੋਕਾਂ ਦੇ ਵਿੱਚ ਜਾਗਰੂਕ ਮੁਹਿੰਮ ਪੈਦਾ ਚਲਾਉਂਦੇ ਹਾਂ। ਇਸ ਦੀ ਤਰ੍ਹਾਂ ਤੇ ਇਸ ਵਾਰ ਅਸੀਂ ਜਿਹੜਾ ਕੁਝ ਸਮੇਂ ਦੇ ਨਾਲ ਅਸੀਂ ਅੱਜ ਦਾ ਜਿਹੜਾ ਦਿਵਸ ਆ, ਨਸ਼ੇ ਵਿਰੋਧੀ ਦਿਵਸ ਦੇ ਵਜੋਂ ਮਨਾ ਰਹੇ ਹਾਂ, ਜਿਹਦੇ ਵਿੱਚ ਸ਼ੁਰੂਆਤ ਅਸੀਂ ਮੋਗੇ ਜ਼ਿਲ੍ਹੇ ਦੇ ਵਿੱਚ ਇੱਕ ਚੇਤਨਾ ਮਾਰਚ ਕੱਢਣਾ, ਉਸ ਤੋਂ ਬਾਅਦ ਅਗਲਾ ਪੂਰੇ ਜ਼ਿਲ੍ਹੇ ਦੇ ਵਿੱਚ ਮਤਲਬ ਵੱਖ-ਵੱਖ ਪਿੰਡਾਂ ਦੇ ਵਿੱਚ ਜਿਵੇਂ ਪਹਿਲੇ ਦੀ ਤਰ੍ਹਾਂ ਸੈਮੀਨਾਰ ਚੇਤਨਾ ਮਾਰਚ ਕਰਦੇ ਹਾਂ, ਉਸੇ ਤਰ੍ਹਾਂ ਹੀ ਅਸੀਂ ਸੈਮੀਨਾਰ ਕਰਾਂਗੇ, ਕਿਉਂਕਿ ਸਾਡੀ ਜਥੇਬੰਦੀ ਅੱਜ ਤੋਂ 25-30 ਸਾਲ ਪਹਿਲਾਂ ਲਗਾਤਾਰ ਭਰੂਣ ਹੱਤਿਆ, ਨਸ਼ਿਆਂ ਦੇ ਖਿਲਾਫ ਦਾਜ ਦਹੇਜ ਦੇ ਖਿਲਾਫ, ਸਮਾਜਿਕ ਬੁਰਾਈਆਂ ਦੇ ਖਿਲਾਫ ਲੜਦੀ ਰਹੀ ਹੈ। ਸਾਡਾ ਸੰਵਿਧਾਨ ਆ, ਸੰਵਿਧਾਨ ਦੇ ਨਿਯਮਾਂ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਹਿਲਾਂ ਵੀ ਜਿਹੜਾ ਨਸ਼ੇ ਵਿਰੋਧੀ ਮੁਹਿੰਮ ਸੀ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਦੋਂ ਵੀ ਅਸੀਂ ਵੱਡੀ ਪੱਧਰ ਤੇ ਪ੍ਰਸ਼ਾਸਨ ਦਾ, ਸਰਕਾਰ ਦਾ ਸਹਿਯੋਗ ਦਿੱਤਾ ਸੀ। ਅੱਜ ਵੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਵੱਡਾ ਅਹਿਦ ਲਿਆ, 10,000 ਦੇ ਕਰੀਬ ਜਿਹੜੀ ਵੱਡੀ ਪੱਧਰ ਤੇ ਜਿਹੜੇ ਅਫਸਰ ਆ, ਮੁਲਾਜ਼ਮ, ਉਹਨਾਂ ਦੀਆਂ ਮਤਲਬ ਬਦਲੀਆਂ ਕੀਤੀਆਂ ਥਾਂ ਥਾਂ ਤੇ, ਉਹਨਾਂ ਨੂੰ ਮਤਲਬ ਕੀ ਆ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਜਾਇਦਾਦਾਂ ਉਹ ਕੁਰਕ ਕਰਨ ਦਾ ਐਲਾਨ ਕੀਤਾ, ਤਾਂ ਨਾਲ ਦੀ ਨਾਲ ਪੂਰੇ ਪੰਜਾਬ ਦੇ ਵਿੱਚ ਅਸੀਂ ਵੀ ਲੋਕਾਂ ਦੇ ਵਿੱਚ ਜਿਹੜੇ ਇਸ ਨਸ਼ਿਆਂ ਤੋਂ ਪੀੜਤ ਨੌਜਵਾਨ ਆ, ਉਹਨਾਂ ਨੂੰ ਰਾਹੇ ਪਾਉਣ ਲਈ, ਉਹਨਾਂ ਨੂੰ ਸਮਝਾਉਣ ਦੇ ਲਈ, ਉਹਨਾਂ ਨੂੰ ਨਸ਼ਾ ਛਡਾਊ ਸਰਕਾਰੀ ਓਟ ਕੇਂਦਰਾਂ ਤੱਕ ਪਹੁੰਚਾਉਣ ਦੇ ਲਈ ਇੱਕ ਇੱਕ ਮੁਹਿੰਮ ਵਿੱਢੀ ਹੈ। ਇਹ ਸਾਡਾ ਮਕਸਦ ਹੈ ਕਿ ਸਾਡਾ ਸਮਾਜ ਜਿਹੜਾ ਨਸ਼ਿਆਂ ਤੋਂ ਮੁਕਤ ਹੋਵੇ। ਅਸੀਂ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਅੱਜ ਦਾ ਨੌਜਵਾਨ, ਖਾਸ ਕਰਕੇ ਅੰਕੜੇ ਦੱਸਦੇ ਆ ਕਿ 10 ਤੋਂ 17 ਸਾਲ ਦੇ ਜਿਹੜੇ ਬੱਚੇ ਆ, ਜੇ ਪੰਜਾਬ ਦੇ ਵਿੱਚ 66 ਲੱਖ ਲੋਕ ਨਸ਼ਈਆਂ ਦੀ ਇੱਕ ਪੁਸ਼ਟੀ ਹੋਈ ਆ, ਤਾਂ ਉਹਦੇ ਚੋਂ 5,68,000 ਉਹ ਬੱਚੇ ਆ ਜਿਹੜੇ 10 ਤੋਂ 17 ਸਾਲ ਆ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਿਰਮਾਣ ਕਰਨਾ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਭਵਿੱਖ ਕਰਨਾ। ਉਹ ਕੁਛ ਚੰਦ ਲੋਕ ਕੁਝ ਦਮੜਿਆਂ ਦੀ ਖਾਤਰ ਸਾਡੇ ਦੇਸ਼ ਦੇ ਭਵਿੱਖ ਨੂੰ ਤਬਾਹ ਕਰ ਰਿਹਾ। ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਕੁਰਾਹੇ ਪਏ ਰਾਹ ਨੂੰ ਛੱਡ ਕੇ ਦੇਸ਼ ਦਾ ਤੇ ਆਪਣਾ ਭਵਿੱਖ ਸੰਵਾਰਨ ਦੇ ਲਈ ਇਹ ਜਿਹੜਾ ਨਸ਼ਿਆਂ ਦਾ ਤਿਆਗ ਕਰੋ, ਵਧੀਆ ਇਨਸਾਨਾਂ ਵਾਲੀ ਜ਼ਿੰਦਗੀ ਜਿਓ। ਅੱਜ ਅਸੀਂ ਨੇਚਰ ਪਾਰਕ ਤੋਂ ਸਾਡੇ ਮਾਨਯੋਗ ਸਾਹਿਬ ਸਾਡੇ ਇਸ ਕਾਫਲੇ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨਗੇ ਤੇ ਇੱਥੋਂ ਬਾਜ਼ਾਰਾਂ ਵਿੱਚ ਦੀ ਘੁੰਮਦੇ ਹੋਏ ਅਸੀਂ ਬੱਸ ਅੱਡੇ ਦੇ ਓਵਰ ਬ੍ਰਿਜ ਥੱਲੇ ਇਹਨੂੰ ਸਮਾਪਤੀ ਕਰਾਂਗੇ।